ਮੈਂ ਸੱਚੀ ਦਿਲੋਂ ਕਹਿਣਾ ਚਾਹੁੰਦਾ, ਦੇਖੋ ਮੈਂ 26 ਸਾਲ ਦੀ ਉਮਰ ਹੋ ਗਈ, ਮੇਰੀ ਮਾਂ ਚਲੀ ਗਈ ਹੈ ਨਾ, ਠੀਕ ਆ, 2 ਸਾਲ ਪਹਿਲਾਂ। ਚਲੋ ਪਿਆਰ ਤਾਂ ਗਿਆ ਹੀ ਗਿਆ ਸੀਗਾ, ਮਾਂ ਵੀ ਉੱਪਰ ਚਲੀ ਗਈ ਹਨਾ। ਹੁਣ ਸਿਰਫ ਡੈਡੀ ਤੇ ਮੈਂ ਆ। ਤੁਹਾਨੂੰ ਪਤਾ ਜਦ ਮਾਂ ਚਲੇ ਜਾਂਦੀ, ਸਮਝ ਲਓ ਸਾਰਾ ਕੁਝ ਹੀ ਚਲੇਗਾ ਬਾਈ। ਚਲੋ ਪਿਆਰ ਇੱਕ ਪਾਸੇ ਹਨਾ, ਰਿਲੇਸ਼ਨ ਇੱਕ ਪਾਸੇ। ਉਹ ਤੋਂ ਬਾਅਦ ਮੈਨੂੰ ਹੁਣ ਤੱਕ ਇਹ ਸਮਝ ਆਈ, ਹੁਣ ਮੈਂ ਪੁੱਛਣਾ ਵਕਤ ਵੀ ਤੈਂ ਤੋਂ ਕਿਵੇਂ ਲੰਘਿਆ ਸੀ ਮੇਰੇ ਬਿਨ, ਮੈਂ ਰਾਤਾਂ ਜਾਗ ਕੇ ਕੱਟੀਆਂ, ਕਿਵੇਂ ਨਿਕਲੇ ਸੀ ਤੇਰੇ ਦਿਨ। ਜਦੋਂ ਤੂੰ ਬੈਠਣਾ ਸਾਵੇਂ ਰੂਹਾਂ ਫੇਰ ਠਰਨੀਆਂ ਨੇ, ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ। ਹੋ ਕੁਝ ਮੇਰੇ ਰੋਣ ਦੀਆਂ, ਤੇਰੇ ਵੱਖ ਹੋਣ ਦੀਆਂ, ਤੇਰੇ ਵੱਖ ਹੋਣ ਦੀਆਂ, ਹਾਏ। ਦੇਖੋ ਮੈਂ ਔਨ ਕੈਮਰਾ ਕਹਿ ਰਿਹਾ, ਚਲੋ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਾੜੇ ਨੇ ਨਾ ਯਾਰ। ਮਤਲਬ ਮੇਰਾ ਇਦਾਂ ਸਿਸਟਮ ਨਾ, ਮੈਨੂੰ ਫਿਜ਼ੀਕਲੀ ਨਾ ਮੈਨੂੰ ਉਹਦੇ ਨਾਲ ਸੀਗਾ, ਠੀਕ ਹੈ, ਇਦਾਂ ਦਾ ਨਾ, ਨਾ ਮੈਨੂੰ ਹੋਣਾ, ਮਤਲਬ ਮੈਂ ਸੈਟੀਸਫਾਈ ਹਾਂ। ਪਤਾ ਨਹੀਂ ਕਹਿੰਦੇ ਨਹੀਂ, ਇਹ ਜਿਹੜਾ ਪੰਜ ਚੀਜ਼ਾਂ ਹੁੰਦੀਆਂ ਨੇ, ਮੈਨੂੰ ਦੋ ਚੀਜ਼ਾਂ ਯਾਦ ਨੇ, ਮੋਹ, ਮਾਇਆ ਤੇ ਇੱਕ ਹੋਰ ਹੁੰਦਾ ਤੀਜਾ, ਹਾਂ, ਕਾਮ ਕ੍ਰੋਧ।
ਕਾਮ ਕ੍ਰੋਧ।
ਇਹ ਚਾਰ ਚੀਜ਼ਾਂ ਚੋਂ ਮੋਹ ਮੈਨੂੰ ਰਿਹਾ ਹੀ ਨਹੀਂਗਾ ਉਹਦੇ ਜਾਣ ਤੋਂ ਬਾਅਦ, ਠੀਕ ਆ। ਕਿਸੇ ਨਾਲ ਵੀ ਨਹੀਂ ਰਿਹਾ ਮੈਨੂੰ, ਮੈਂ ਇਕੱਲਾ ਰਹਿਣਾ। ਹਾਂ, ਮੈਨੂੰ ਜਿਹਨੇ ਬੁਲਾ ਲਿਆ ਠੀਕ ਆ, ਮੈਂ ਰਿਸਪੈਕਟ ਕਰਦਾ, ਠੀਕ ਆ, ਮੈਂ ਇਕੱਲਾ ਰਹਿਣਾ ਪਸੰਦ ਕਰਦਾ। ਮੋਹ ਹੋ ਗਿਆ, ਕਾਮ ਉਹ ਫਿਜ਼ੀਕਲ ਜੋ ਆ ਗਿਆ ਨਾ, ਉਹ ਮੈਨੂੰ ਜਮੀ ਉਹ ਵੀ ਡੈਡ ਆ ਕੰਮ ਸਿਸਟਮ, ਉਹਦੇ ਜਾਣ ਤੋਂ ਬਾਅਦ ਡੈਡ ਹੋ ਗਿਆ ਸਿਸਟਮ ਜਮੀ ਹਨਾ, ਮਨ ਹੀ ਨਹੀਂ ਕਰਦਾ, ਮਤਲਬ ਮਰੇ ਗਿਆ ਅੰਦਰੋਂ ਸਿਸਟਮ ਹਨਾ, ਰੂਹਦਾਰੀ ਵਾਲਾ। ਤੇ ਕ੍ਰੋਧ, ਕ੍ਰੋਧ ਮੇਰੇ ਚ ਹੈ ਹੀ ਨਹੀਂ, ਸਾਰਿਆਂ ਨੂੰ ਪਤਾ ਹੀ ਆ ਰਾਂਝਾ ਕਿੱਦਾਂ ਦਾ ਬੰਦਾ, ਕਿਉਂਕਿ ਕਲਾਕਾਰ ਬੰਦਾ ਵੈਸੇ ਹੀ ਨਹੀਂ ਲੜਦਾ। ਮਾਇਆ, ਮਾਇਆ ਤੋਂ ਉੱਦਾਂ ਆਪਣੀ ਜੇਬਾਂ ਖਾਲੀ। ਮਤਲਬ ਮੈਂ ਚਾਰ ਚੀਜ਼ਾਂ ਮੁਕਤ ਆ ਜੀ, ਪੰਜਵੀਂ ਚੀਜ਼ ਕਿਹੜੀ ਸੀ ਮੈਨੂੰ ਚੇਤਾ ਕਰਾਓ ਤੁਸੀਂ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਹੰਕਾਰ, ਹੰਕਾਰ ਦਾ ਯਾਰ ਜਮਾ ਨਹੀਂ ਬਾਈ। ਮਤਲਬ ਮੈਨੂੰ ਇਹ ਲੱਗਦਾ ਪੰਜ ਚੀਜ਼ਾਂ ਤੋਂ ਮੈਂ ਮੁਕਤ ਆ। ਬਾਕੀ ਚਲੋ ਕੁਛ ਮੇਰੇ 'ਚ ਕਮੀ ਹੋ ਸਕਦੀ ਹੈ, ਪੂਰਾ ਕੋਈ ਵੀ ਨਹੀਂ ਹੁੰਦਾ।
ਵੀ ਆਰ ਹਿਊਮਨ ਬੀਇੰਗ ਹੈ ਨਾ।
ਹਾਂਜੀ ਹਾਂਜੀ। ਮੈਂ ਸੱਚੀ ਦਿਲੋਂ ਕਹਿਣਾ ਚਾਹੁੰਦਾ, ਦੇਖੋ ਮੈਂ 26 ਸਾਲ ਦੀ ਉਮਰ ਹੋ ਗਈ, ਮੇਰੀ ਮਾਂ ਚਲੀ ਗਈ ਹੈ ਨਾ, ਠੀਕ ਆ, 2 ਸਾਲ ਪਹਿਲਾਂ। ਚਲੋ ਪਿਆਰ ਤਾਂ ਗਿਆ ਹੀ ਗਿਆ ਸੀਗਾ, ਮਾਂ ਵੀ ਉੱਪਰ ਚਲੀ ਗਈ ਹਨਾ। ਹੁਣ ਸਿਰਫ ਡੈਡੀ ਤੇ ਮੈਂ ਆ। ਤੁਹਾਨੂੰ ਪਤਾ ਜਦ ਮਾਂ ਚਲੇ ਜਾਂਦੀ, ਸਮਝ ਲਓ ਸਾਰਾ ਕੁਝ ਹੀ ਚਲੇਗਾ ਬਾਈ। ਚਲੋ ਪਿਆਰ ਇੱਕ ਪਾਸੇ ਹਨਾ, ਰਿਲੇਸ਼ਨ ਇੱਕ ਪਾਸੇ। ਉਹ ਤੋਂ ਬਾਅਦ ਮੈਨੂੰ ਹੁਣ ਤੱਕ ਇਹ ਸਮਝ ਆਈ, ਹੁਣ ਤੱਕ ਦੇਖੋ ਮੇਰੀ ਜੇਬ ਖਾਲੀ ਹੈ, ਮੈਨੂੰ ਕੋਈ ਚੱਕਰ ਨਹੀਂ, ਮੇਰੀ ਜੇਬ 'ਚ ਪੈਸਾ ਹੈ ਨਹੀਂ ਹੈ, ਰੋਟੀ ਦੇਖੋ ਮਾਲਕ ਦੇ ਦਿੰਦਾ ਹਨਾ, ਪਤਾ ਨਹੀਂ ਕਿੱਥੋਂ ਆਪਣੇ ਆਪ ਹੱਲ ਵਸੀਲਾ ਕਰੇ ਦਿੰਦਾ ਮਾਲਕ ਹਨਾ। ਮੈਂ ਇਹੀ ਕਹਿਣਾ ਚਾਹੁੰਦਾ ਬਾਈ, ਸਾਰੇ ਪਿਆਰ ਨਾਲ ਰਹੋ ਯਾਰ, ਇੱਕ ਵਾਰ ਤੁਸੀਂ ਪਿਆਰ ਨਾਲ ਰਹਿ ਕੇ ਵੇਖੋ, ਬੜੀ ਖੁਸ਼ੀ ਮਿਲਦੀ ਆ। ਕ੍ਰੋਧ, ਹੰਕਾਰ, ਇੱਕ ਵਾਰ ਸਾਰਾ ਕੁਝ ਭੁੱਲ ਕੇ ਵੇਖੋ। ਇੱਕ ਰੱਬ ਨੇ ਇਨਸਾਨ ਬਣਾਇਆ ਨਾ ਸਿੰਪਲ, ਤੁਸੀਂ ਸਾਰੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਸਾਰੇ ਪਿਆਰ ਨਾਲ ਰਹਿ ਕੇ ਦੇਖੋ, ਬੜੀ ਖੁਸ਼ੀ ਮਿਲਦੀ ਆ, ਸ਼ਾਂਤੀ ਮਿਲਦੀ ਆ। ਜਿੱਦਾਂ ਹੁਣ ਮੈਂ ਬੈਠਾ ਨਾ ਸ਼ਾਂਤ, ਹੁਣ ਮੈਨੂੰ ਬਾਈ ਕੋਈ ਟੈਨਸ਼ਨ ਨਹੀਂ ਯਾਰ, ਨਾ ਹੰਕਾਰ, ਨਾ ਕਿਸੇ ਨਾਲ ਲੜਾਈ ਝਗੜਾ, ਨਾ ਕਿਸੇ ਨਾਲ ਗਿਲਾ ਸ਼ਿਕਵਾ। ਜੇ ਕਿਸੇ ਕੁਛ ਮੇਰੇ ਤੋਂ ਗਲਤੀ ਨਹੀਂ, ਮੇਰੇ ਨਾਲ ਕੋਈ ਗੁੱਸੇ ਹੁੰਦਾ, ਮੈਂ ਉਹਨੂੰ ਜਿਹਦੀ ਮਨਾ ਲਾਂ, ਚਾਹੇ ਮੈਨੂੰ ਨੀਵਾਂ ਹੋਣਾ ਪੈ ਜੇ, ਹੱਥ ਜੋੜਨੇ ਪੈਣ, ਕੋਈ ਗੱਲ ਨਹੀਂ, ਪਰ ਉਹ ਬੰਦਾ ਮੇਰੇ ਨਾਲ ਗੁੱਸੇ ਨਹੀਂ ਰਹਿਣਾ ਚਾਹੀਦਾ, ਕਿਉਂਕਿ ਬਾਈ ਇਹ ਨਹੀਂ ਪਤਾ ਸਵੇਰ ਨੂੰ ਬੰਦੇ ਨੇ ਉੱਠਣਾ ਨਹੀਂ ਉੱਠਣਾ, ਫਿਰ ਬਾਅਦ 'ਚ ਬੰਦਾ ਕੀ ਕਹਿੰਦਾ, ਯਾਰ ਉਹ ਕਈ ਗੱਲਾਂ ਕਰਨੀਆਂ ਰਹਿ ਗਈਆਂ ਸੀਗੀਆਂ।
ਬਿਲਕੁਲ।
ਸੋ ਸਾਰੇ ਮਿਲ ਕੇ ਰਹੋ, ਪਿਆਰ ਨਾਲ ਰਹੋ, ਮੈਂ ਇਹੀ ਕਹਿਣਾ ਚਾਹੁੰਦਾ। ਹਰ ਮੁੰਡਾ ਆਪਣੀ ਮਾਂ ਨੂੰ ਪਿਆਰਾ ਹਨਾ। ਆਪਾਂ ਜਿੱਦਾਂ ਬਾਹਰੋਂ ਆਇਆ ਚੰਡੀਗੜ੍ਹੋਂ ਹਨਾ, ਹੁਣ ਮੈਂ ਇੱਥੇ ਕਿਸੇ ਨਾਲ ਲੜ ਪਾਂ ਹਨਾ, ਉਹ ਵੀ ਕਿਸੇ ਦੇ ਧੀ ਪੁੱਤ ਨੇ ਬਾਈ ਹਨਾ ਯਾਰ, ਆਪਾਂ ਸਿਰ ਪਾੜ ਦਈਏ, ਲੜ ਪਈਏ। ਮੇਰੇ ਇਹੀ ਕਹਿਣਾ ਕਿ ਸਾਰੇ ਪਿਆਰ ਨਾਲ ਰਹੋ, ਖੁਸ਼ੀਆਂ ਵੰਡੋ, ਬਸ ਚੰਗਾ ਬੀਜੋਗੇ ਚੰਗਾ ਵੱਢੋਗੇ।
ਤੇ ਚੰਗਾ ਵੱਢੋ। ਬਿਲਕੁਲ। ਸੋ ਰਾਂਝੇ ਬਾਈ ਨੇ ਜੋ ਗੱਲਬਾਤ ਕੀਤੀ ਹੈ, ਬੇਹੱਦ ਖੂਬਸੂਰਤ ਮੈਸੇਜ ਦਿੱਤਾ ਵੀ ਕੱਲ ਦੇ ਦਿਨ ਪਤਾ ਨਹੀਂ ਅਸੀਂ ਕਿਹਨੂੰ ਮਿਸ ਕਰਨਾ, ਤੇ ਫਿਰ ਸਾਡੇ ਮਨ 'ਚ ਇਹ ਨਾ ਰਹੇ ਕਿ ਅਸੀਂ ਉਹਦੇ ਨਾਲ ਬੋਲੇ ਹੁੰਦੇ ਸੀ, ਉਹਦੇ ਨਾਲ ਗੱਲਾਂ ਕੀਤੀਆਂ ਹੁੰਦੀਆਂ ਤੇ ਉਹਨੂੰ ਗਲਵੱਕੜੀ ਪਾਈ ਹੁੰਦੀ, ਕਿਉਂਕਿ ਕਈਆਂ ਨੂੰ ਅਸੀਂ ਕਰਦੇ ਹੁੰਦੇ ਆ ਪਰ ਅਸੀਂ ਦੱਸ ਨਹੀਂ ਸਕਦੇ। ਕਈ ਸਾਡੇ ਯਾਰ ਬੇਲੀ ਹੁੰਦੇ ਆ ਕਿ ਅਸੀਂ ਉਹਨਾਂ ਨੂੰ ਬਹੁਤ ਕਰਦੇ ਹੁੰਦੇ ਆ, ਪਰ ਕਿਤੇ ਨਾ ਕਿਤੇ ਕੁਝ ਮਨਮੁਟਾਵ ਵੀ ਰਹਿ ਜਾਂਦੇ ਆ ਤੇ ਅਸੀਂ ਕਿਤੇ ਨਾ ਕਿਤੇ ਈਗੋ ਦੇ ਵੱਸ ਉਹਨਾਂ ਨੂੰ ਨਹੀਂ ਬੁਲਾਉਂਦੇ ਜਾਂ ਬੁਲਾਉਣਾ ਛੱਡ ਦਿੰਦੇ ਆ। ਪਰ ਇੱਕ ਦਿਨ ਇਦਾਂ ਦਾ ਹੁੰਦਾ ਜਦੋਂ ਸਾਨੂੰ ਅਹਿਸਾਸ ਹੋ ਜਾਂਦਾ ਕਿ ਨਹੀਂ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਸੀ, ਸ਼ਾਇਦ ਇਹ ਦਿਨ ਨਾ ਆਉਂਦਾ ਤੇ ਅਸੀਂ ਇਕੱਠੇ ਬੈਠੇ ਹੁੰਦੇ, ਉਹ ਮੋਮੈਂਟ ਕੁਝ ਹੋਰ ਹੁੰਦੇ। ਤੁਹਾਨੂੰ ਗੱਲਬਾਤ ਕਿੱਦਾਂ ਲੱਗੀ? ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟਾਂ ਤੱਕ ਸਾਡੇ ਤੱਕ ਭੇਜ ਸਕਦੇ ਹੋ। ਸੋ ਸ਼ੁਕਰੀਆ ਵੀਰੇ, ਤੁਸੀਂ ਗੱਲਬਾਤ ਕੀਤੀ।
ਠੀਕ ਹੈ ਵੀਰੇ, ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਸਾਰੇ ਖੁਸ਼ ਰਹੋ।
Thank you ਜੀ, thank you so.